ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਸ਼੍ਰੀ ਚਮਕੌਰ ਸਾਹਿਬ ਵਿਖੇ ਹੋਏ ਕਤਲ ਦੇ ਦੋਸ਼ੀ ਨੂੰ ਦੋ ਘੰਟੇ ਦੇ ਅੰਦਰ ਗ੍ਰਿਫਤਾਰ ਕਰਨ ਦੇ ਵਿੱਚ police ਨੂੰ ਵੱਡੀ ਸਫਲਤਾ ਮਿਲੀ ਹੈ। ਇਸ ਸਬੰਧ ਦੇ ਵਿੱਚ ਵਧੇਰੇ ਜਾਣਕਾਰੀ ਦਿੰਦੇ ਹੋਏ ਐਸਪੀ ਇਨਵੈਸਟੀਗੇਸ਼ਨ ਮੈਡਮ ਰੁਪਿੰਦਰ ਕੌਰ ਸਰਾਂ ਨੇ ਦੱਸਿਆ ਕਿ ਬੀਤੀ ਰਾਤ ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਪ੍ਰੇਮਚੰਦ ਸ਼੍ਰੀ ਚਮਕੌਰ ਸਾਹਿਬ ਵਿਖੇ ਹੋਏ ਕਤਲ ਦੇ ਦੋਸ਼ੀ ਨੂੰ ਦੋ ਘੰਟੇ ਅੰਦਰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਮ੍ਰਿਤਕ ਪ੍ਰੇਮਚੰਦ ਪੁੱਤਰ ਮਾਨਚੰਦ ਸੰਬੰਧੀ ਉਸਦੇ ਬੇਟੇ ਸੰਦੀਪ ਖਾਨ ਦੇ ਬਿਆਨਾਂ ਦੇ ਤਹਿਤ ਅਪਰਾਧਿਕ ਧਾਰਾ ਤਿੰਨ ਸੌ ਦੋ ਆਈਪੀਸੀ ਦੇ ਤਹਿਤ ਥਾਣਾ ਸ਼੍ਰੀ ਚਮਕੌਰ ਸਾਹਿਬ ਵਿਖੇ ਕਿਰਨਦੀਪ ਸਿੰਘ ਉਰਫ ਗੋਲਡੀ ਪਹਿਲਵਾਨ ਪੁੱਤਰ ਧਰਮ ਸਿੰਘ ਵਾਸੀ ਘੁਮਿਆਰ ਮੁਹੱਲਾ ਚਮਕੌਰ ਸਾਹਿਬ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਰੁਪਿੰਦਰ ਕੌਰ ਸਰਾਂ ਨੇ ਦੱਸਿਆ ਕਿ ਬੀਤੀ ਰਾਤ ਕਰੀਬ ਅੱਠ ਵੱਜ ਕੇ ਪੰਜਾਹ ਮਿੰਟ ਉੱਤੇ ਮ੍ਰਿਤਕ ਦਾ ਪੁੱਤਰ ਆਪਣੇ ਮਾਤਾ-ਪਿਤਾ ਦੇ ਲਈ ਦੁੱਧ ਲੈ ਕੇ ਚੁਬਾਰੇ ਦੇ ਵਿੱਚ ਉਹਨਾਂ ਦੇ ਕਮਰੇ ਨੂੰ ਪੌੜੀ ਚੜ੍ਹ ਕੇ ਜਾ ਰਿਹਾ ਸੀ, ਤਾਂ ਉਸਦੇ ਦੇਖਦੇ ਦੇਖਦੇ ਉਸਦੇ ਗੁਆਂਢੀ ਕਰਨਦੀਪ ਸਿੰਘ ਉਰਫ ਗੋਲਡੀ ਪਹਿਲਵਾਨ ਨੇ ਆਪਣੇ ਮਕਾਨ ਤੋਂ ਗਲੀ ਟੱਪ ਕੇ ਆ ਕੇ ਉਸਦੇ ਘਰ ਦੀ ਛੱਤ ਉੱਤੇ ਕਿਰਪਾਨ ਲੈ ਕੇ ਆ ਗਿਆ ਅਤੇ ਉਸਦੇ ਪਿਤਾ ਦੇ ਕਮਰੇ ਦੇ ਵਿੱਚ ਵੜ ਕੇ ਉਸਦੇ ਵੇਖਦੇ ਹੀ ਵੇਖਦੇ ਕਰਨਦੀਪ ਸਿੰਘ ਉਰਫ ਗੋਲਡੀ ਪਹਿਲਵਾਨ ਨੇ ਉਸਦੇ ਪਿਤਾ ਦੀ ਗਰਦਨ ਦੇ ਖੱਬੇ ਪਾਸੇ ਆਪਣੀ ਦਸਤੀ ਕਿਰਪਾਨ ਨਾਲ ਵਾਰ ਕੀਤਾ, ਜਿਸ ਨਾਲ ਉਸਦੇ ਪਿਤਾ ਦੀ ਗਰਦਨ ਵੱਢੀ ਗਈ ਅਤੇ ਉਸਦਾ ਪਿਤਾ ਦੇ ਹੋਰ ਵੀ ਸੱਟਾਂ ਮਾਰੀਆਂ, ਜਿਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਸ਼੍ਰੀ ਚਮਕੌਰ ਸਾਹਿਬ ਵਿਖੇ ਲੈ ਕੇ ਗਏ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ। ਜਿਸ ਤੋਂ ਬਾਅਦ ਸਪੈਸ਼ਲ ਇਨਵੈਸਟੀਗੇਸ਼ਨ ਟੀਮਾਂ ਦਾ ਗਠਨ ਕੀਤਾ ਗਿਆ, ਜਿਸ ਉਪਰੰਤ police ਟੀਮ ਵੱਲੋਂ ਮੁਕੱਦਮੇ ਦੇ ਦੋਸ਼ੀ ਕਿਰਨਦੀਪ ਸਿੰਘ ਉਰਫ ਗੋਲਡੀ ਪਹਿਲਵਾਨ ਨੂੰ ਕਤਲ ਦੇ ਦੋ ਘੰਟੇ ਦੇ ਅੰਦਰ ਗ੍ਰਿਫਤਾਰ ਕਰਕੇ ਉਸ ਪਾਸੋਂ ਕਤਲ ਲਈ ਵਰਤੀ ਗਈ ਕਿਰਪਾਨ ਬਰਾਮਦ ਕੀਤੀ ਗਈ ਹੈ। ropar ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਚਮਕੌਰ ਸਾਹਿਬ ਦੇ ਵਿੱਚ ਅਹ, ਮਿਤੀ ਅਠਾਰਾਂ ਫਰਵਰੀ ਦੇਰ ਰਾਤ ਇੱਕ ਕਤਲ ਅਹ, ਦੀ ਇਤਲਾਹ ਮਿਲੀ ਸੀ ਥਾਣੇ ਦੇ ਵਿੱਚ, ਜਿਹਦੇ ਚ ਪ੍ਰੇਮਚੰਦ ਨੇ ਮ੍ਰਿਤਕ, ਉਹਨਾਂ ਦਾ ਆਪਸ ਦੇ ਪੜੋਸੀ ਦੇ ਵਿੱਚ ਵਜ੍ਹਾ ਰੰਜਿਸ਼ ਲੜਾਈ ਝਗੜਾ ਹੋਇਆ। ਤਾਂ ਦੌਰਾਨੇ ਅਹ, ਝਗੜਾ ਜਿਹੜਾ ਹੈਗਾ ਅਕਿਊਜ਼ਡ ਉਹਨੇ ਆਪਦੇ ਚੁਬਾਰੇ ਤੋਂ ਇਹਨਾਂ ਦੇ ਘਰੇ ਜਾ ਕੇ ਜਿਹੜੀ ਲ- ਦਹਿਸ਼ਤ ਦੇ ਵਿੱਚ ਆ ਕੇ ਜਦ ਇਹਦੇ ਤੇ ਵਾਰ ਕੀਤਾ, ਵਾਰ ਇੰਨਾ ਘਾਤਕ ਸੀ ਘਾਤਕ ਸੀ ਕਿ ਮੌਕੇ ਤੇ ਹੀ ਪ੍ਰੇਮਚੰਦ ਦੀ ਅਹ, ਮ੍ਰਿਤੂ ਹੋ ਗਈ ਔਰ ਦੋਸ਼ੀ ਇਹ ਘਟਨਾ ਤੋਂ ਬਾਅਦ ਫਰਾਰ ਹੋ ਚੁੱਕਿਆ ਸੀ, ਕਰਨਦੀਪ ਸਿੰਘ ਇਲੀਅਸ ਗੋਲਡੀ। police ਨੇ ਮੁਸਤੈਦੀ ਨਾਲ ਕੰਮ ਕਰਦਿਆਂ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਲਨੀਤ ਜੀ ਦੀ ਰਹਿਨੁਮਾਈ ਹੇਠ, ਆਈਪੀਐਸ ਅਧਿਕਾਰੀ ਨੇ, ਉਹ ਜ਼ਿਲ੍ਹਾ ਮੁਖੀ ਦੀ ਅਸੀਂ ਰਹਿਨੁਮਾਈ ਦੇ ਹੇਠ ਉਹਨਾਂ ਦੀਆਂ ਡਾਇਰੈਕਸ਼ਨਸ ਦੇ ਮੁਤਾਬਕ ਸਾਡੀਆਂ ਟੀਮਾਂ ਵੱਲੋਂ ਜਿਹੜਾ ਕਾਰਗੁਜ਼ਾਰੀ ਕੀਤੀ ਤੇ ਅਸੀਂ ਕਾਮਯਾਬ ਹੋਏ ਹਾਂ ਇਸ ਦੋਸ਼ੀ ਨੂੰ, ਆਰੋਪੀ ਨੂੰ ਦੋ ਘੰਟਿਆਂ ਦੇ ਵਿੱਚ ਟਰੇਸ ਕਰਕੇ ਗ੍ਰਿਫਤਾਰ ਕਰਨ ਦੇ ਵਿੱਚ। ਤੇ ਮੌਕੇ ਤੇ ਅਸੀਂ ਟੀਮਾਂ ਬਣਾ ਕੇ ਲਾਈਆਂ ਸੀ, ਜਿਹਦੇ 'ਚ ਐਗਜ਼ਿਟ ਰੂਟਸ, ਨਾਕਾਬੰਦੀ, ਟੈਕਨੀਕਲ ਇੰਟੈਲੀਜੈਂਸ ਤੇ ਹੋਰ ਹਿਊਮਨ ਇੰਟੈਲੀਜੈਂਸ ਨਾਲ ਕੰਮ ਕਰਦੇ ਸਾਡੇ ਐਸਐਚਓ ਚਮਕੌਰ ਸਾਹਿਬ, ਡੀਐਸਪੀ ਸਾਹਿਬ ਜਤਿੰਦਰਪਾਲ ਜੀ ਤੇ ਇਹਨਾਂ ਅਸੀਂ ਸਾਰੀਆਂ ਟੀਮਸ ਨੇ ਐਕਟਿਵਲੀ ਕੰਮ ਕੀਤਾ ਤੇ ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ। ਇਹਦਾ ਜਿਹੜਾ ਥੋੜਾ ਜਿਹਾ ਬੈਕਗ੍ਰਾਉਂਡ ਹੈਗਾ, ਇਹ ਇੱਕ ਅਖਾੜੇ ਦੇ ਵਿੱਚ ਭਲਵਾਨੀ ਕਰਦਾ ਸੀ।
ਮ੍ਰਿਤਕ, ਹਾਂਜੀ, ਦੋਸ਼ੀ ਦੋਸ਼ੀ।
ਦੋਸ਼ੀ ਦੋਸ਼ੀ ਜਿਹੜਾ
ਇਹ ਮੋਟਿਵ ਕੀ ਸੀਗਾ?
ਮੋਟਿਵ ਜੀ ਇਹਨਾਂ ਦੀ ਵਜ੍ਹਾ ਰੰਜਿਸ਼ ਸੀਗੀ, ਰੰਜਿਸ਼ ਸੀ ਤੇ ਕੁਝ ਦਿਨ ਪਹਿਲੇ ਵੀ ਇਹਨਾਂ ਦਾ ਕੋਈ ਅ, ਗੱਲਬਾਤ ਹੋਈ ਸੀ, ਤੂੰ ਤੂੰ ਮੈਂ ਮੈਂ ਹੋਈ ਸੀ, ਪਰ ਕੱਲ ਵੀ ਜਿਹੜੀ ਰਾਤ ਇਹਨਾਂ ਦੀ ਜਿਹੜੀ ਰੰਜਿਸ਼ ਸੀ, ਕੋਈ ਲਲਕਾਰਾ ਮਾਰਿਆ ਤੇ ਇੱਕ ਦੂਜੇ ਵੱਲੋਂ ਰਿਸਪੌਂਡ ਕੀਤਾ ਗਿਆ, ਬਟ ਗੁੱਸੇ ਦੇ ਵਿੱਚ ਬੇਕਾਬੂ ਹੁੰਦਾ, ਤੈਸ਼ ਦੇ ਵਿੱਚ ਦੋ- ਅ, ਜਿਹੜਾ ਹੈਗਾ ਦੋਸ਼ੀ, ਉਹਨੇ ਆਪਦੇ ਚੁਬਾਰੇ ਤੋਂ ਡਾਇਰੈਕਟਲੀ ਦੂਜੇ ਚੁਬਾਰੇ ਤੇ ਪ੍ਰਵੇਸ਼ ਕਰਕੇ ਤੇ ਉਹਦੇ ਤੇ ਸਿੱਧਾ ਅਟੈਕ ਕੀਤਾ।
ਮੈਡਮ, ਇੱਕ ਇਹਨਾਂ ਦੀ ਵੀਡੀਓ ਵੀ ਇੱਕ ਆ ਰਹੀ ਹੈ ਸਾਹਮਣੇ, ਜਿਹਦੇ ਵਿੱਚ ਦੋਨੇ ਆਪਸ ਦੇ ਵਿੱਚ ਗੱਲਬਾਤ ਕਰਦੇ ਹੋਏ ਦਿਖਾਈ ਦੇ ਰਹੇ ਆ, ਮ੍ਰਿਤਕ ਤੇ ਦੋਸ਼ੀ, ਤੇ ਉਹਦੇ ਵਿੱਚ ਮਾਫੀ ਦਾ ਵੀ ਕਹਿ ਰਹੇ ਵੀ ਨਾ ਲੜੋ, ਨਾ ਵੜੋ, ਤਾਂ ਉਹਦੇ ਵਿੱਚ ਕੀ ਕੋਈ ਪਰਿਵਾਰਕ ਮਸਲਾ ਸੀ, ਕੀ ਸੀਗਾ ਤੁਸੀਂ ਜੇ ਵੀਡੀਓ?
ਇਹਦੀ ਜੀ ਅਸੀਂ ਦੌਰਾਨੇ ਜਿਹੜੀ ਇਨਵੈਸਟੀਗੇਸ਼ਨ ਇਹਦੀ ਡੂੰਘਾਈ ਨਾਲ ਜਾਂਚ ਕਰਾਂਗੇ ਤੇ ਇਹ ਜਿਹੜੇ ਫੈਕਟਸ ਨੇ ਥੋੜੇ ਸੰਗੀਨ ਹੋ ਜਾਂਦੇ, ਥੋੜੇ ਸੈਂਸਿਟਿਵ ਹੋ ਜਾਂਦੇ ਆ, ਤੇ ਅਸੀਂ ਉਸ ਤੋਂ ਬਾਅਦ ਹੀ ਮੀਡੀਆ ਨਾਲ ਜਾਂਚ ਪੜਤਾਲ ਤੋਂ ਬਾਅਦ ਸ਼ੇਅਰ ਕਰ ਪਾਵਾਂਗੇ ਜੀ।
ਇਹਦੇ 'ਚ ਵੈਪਨ ਕਿਹੜਾ ਯੂਜ਼ ਕੀਤਾ ਗਿਆ ਸੀਗਾ?
ਜੋ ਇਹਨੇ ਕਿਰਪਾਨ ਯੂਜ਼ ਕੀਤੀ ਸੀ ਜੀ, ਉਹ ਅਸੀਂ ਮੌਕੇ ਤੋਂ ਰਿਕਵਰ ਕਰ ਲਈਏ ਤੇ ਮੌਕੇ ਤੋਂ ਵੈਸੇ ਆਰੋਪੀ ਜਿਹੜੀ ਵਾਰਦਾਤ ਤੋਂ ਬਾਅਦ ਫਰਾਰ ਹੋ ਗਿਆ ਸੀ, ਪਰ ਚਲੋ ਮੁਸਤੈਦੀ ਦੇ ਨਾਲ ਅਸੀਂ ਇਹਨੂੰ ਕਾਬੂ ਕਰਨ ਦੇ ਵਿੱਚ ਦੋ ਘੰਟਿਆਂ ਦੇ ਵਿੱਚ ਸਫਲ ਹੋਏ ਹਾਂ ਜੀ। ਬਾਕੀ ਜਿਹੜੀ ਵੀ ਦੌਰਾਨੇ ਇਨਵੈਸਟੀਗੇਸ਼ਨ ਕੋਈ ਪੁਖਤਾ ਅ, ਜਿਹੜੇ ਸਬੂਤ, ਕੋਈ ਗੱਲ ਹੋਰ ਸਾਹਮਣੇ ਆਏਗੀ, ਉਹਦਾ ਅਸੀਂ ਸਾਰਾ ਖੁਲਾਸਾ ਮੀਡੀਆ ਦੇ ਨਾਲ ਕਰਾਂਗੇ ਜੀ।
ਹਜੇ ਮੁੱਢਲੀ ਪੁੱਛਗਿੱਛ ਦੇ ਵਿੱਚ ਕੁਛ ਨਹੀਂ?
ਮੁੱਢਲੀ ਪੁੱਛਗਿੱਛ ਦੇ ਵਿੱਚ ਆਹੀ ਆਇਆ ਜੀ। ਜੀ।
ਠੀਕ ਠੀਕ।